ਤੇ ਇਹ ਕਿੱਧਰ ਨੂੰ ਜਾ ਰਹੇ ਸਮਾਨ ਲੱਦ ਕੇ ਤੁਸੀਂ ਜੀ?
ਅਸੀਂ ਜਾ ਰਹੇ ਲੌਕੇ।
ਕੀ ਤੁਹਾਨੂੰ ਫੌਜ ਨੇ ਉਠਾਇਆ ਜਾਂ ਆਪਣੇ ਆਪ ਤੁਸੀਂ ਉੱਠ ਕੇ ਗਏ?
ਨਹੀਂ, ਉਹਨਾਂ ਵੀ ਆਖਿਆ ਵੀ ਏਦਾਂ ਉਹਦਾ ਬਚਾਅ ਕਰੋ।
ਤੇ ਮਾਲ ਡੰਗਰ ਦਾ ਕਿੱਦਾਂ ਜੀ?
ਮਾਲ ਡੰਗਰ ਕੱਢਿਆ ਕੱਲ੍ਹ ਦਾ ਹੀ।
ਤੇ ਕੋਈ ਸਰਕਾਰ ਨੇ ਜਾਂ ਕਿਸੇ ਨੇ ਤੁਹਾਡੀ ਸਹੂਲਤ ਕੇ ਵਾਸਤੇ ਕੁਛ ਕੀਤਾ ਹੋਵੇ?
ਨਹੀਂ, ਸਹੂਲਤ ਸਾਹਲਤ ਨਹੀਂ ਕੋਈ ਵੀ ਦੱਸੀ ਹਾਲੇ ਤੇ।
ਕੀ ਮੰਗ ਕਰਦੇ ਤੁਸੀਂ?
ਹਾਂ, ਹਾਲੇ ਮੰਗ ਅਸੀਂ ਕਾਹਦੀ ਕਰਨੀ, ਆਪ ਦਾ ਬਚਾਅ ਕਰਨ ਡਏ ਆ।
ਤੇ ਵਾਪਸੀ ਦੀ ਕਦੋਂ ਦੀ ਤੁਹਾਡਾ ਹੈਗਾ?
ਹਾਂ,
ਵਾਪਸੀ ਦਾ ਕਦੋਂ ਦਾ ਹੈ?
ਹੁਣ ਜਦੋਂ ਦਾ ਇੱਥੇ ਠੰਡ ਢਲਾਉਣਾ ਹੋਊ, ਉਦੋਂ ਪਾਸ ਹੋਊ।
ਇਹ ਕਿੰਨੀ ਕੁ ਵਾਰ ਤੁਸੀਂ ਇੱਥੋਂ ਬਾਰਡਰ ਤੋਂ ਹੀ ਉੱਠ ਕੇ ਆਏ ਜੀ ਇੱਧਰ ਨੂੰ?
ਬੜੀ ਮਤਲਬ 65 ਦਾ ਜੰਗ ਵੀ ਉੱਥੋਂ ਭੱਜੇ, 71 ਦਾ ਵੀ ਭੱਜੇ, ਫੇਰ ਪਤਾ ਨਹੀਂ ਕਿੰਨੀ ਵਾਰ ਨਿਕਲ ਕੇ ਗਏ ਪਿੰਡਾਂ 'ਚ।
ਕਿ ਤੁਹਾਨੂੰ ਲੱਗਦਾ ਕਿ ਜੰਗ ਦਾ ਮਾਹੌਲ ਜਿਹੜਾ ਬਣ ਜਾਏਗਾ?
ਕੀ ਪਤਾ ਹੁਣ ਬਣਦਾ ਤੇ ਫਿਰਦਾ ਤੇ ਹੁਣ ਪਤਾ ਕੋਈ ਨਹੀਂ ਗਾ।
ਦਿਲਬਾਗ ਸਿੰਘ ਨੰਬਰਦਾਰ ਜੀ, ਪਿੰਡ ਡੱਲ।
ਤੇ ਕੀ ਕਹਿਣਾ ਚਾਹੁੰਦੇ ਜਿਹੜਾ ਤਣਾਅ ਬਣਿਆ ਇਹਦਾ ਮਾਹੌਲ ਹੈ?
ਇਹ ਬਹੁਤ ਜੀ ਘਾਟੇ ਬੰਦਾ ਸਮਾਂ ਆ ਆਪਦਾ, ਜਿਹੜਾ ਪਰਿਵਾਰ 'ਚ ਬੈਠੇ ਲੋਕ ਆ। ਅੱਗੇ ਕਾਰਗਿਲ ਹੋਣੀ ਬਹੁਤ ਸਾਡਾ ਨੁਕਸਾਨ ਹੋਇਆ। ਸਾਡੇ ਬਾਰਡਰ ਦੇ ਪਿੰਡ ਨੂੰ ਬਹੁਤ ਮਾਰ ਬਣੀ। ਸਾਡੀ ਤਾਰ ਤੋਂ ਜ਼ਮੀਨ ਅੱਗੇ ਆ, ਇਹਦੀ ਕੋਈ ਤੂੜੀ ਵੀ ਨਹੀਂ ਬਣੀ। ਜੋ ਠੇਕੇ ਤੇ ਜ਼ਮੀਨਾਂ ਲਈਆਂ ਉਹਦੇ ਪੈਸੇ ਦਿੱਤੇ, ਬਹੁਤ ਜ਼ਿਆਦਾ ਇਹਦੇ ਚੰਗਾ ਮਾਹੌਲ ਬਣਿਆ ਰਹੇ।
ਜਿਵੇਂ ਕਿ pakistan ਵੱਲੋਂ ਜਿਹੜਾ ਬੀਤੀ ਰਾਤ ਦੋ ਦਿਨਾਂ ਤੋਂ ਹਮਲੇ ਕੀਤੇ ਜਾ ਰਹੇ, ਕੋਈ ਇੱਧਰ ਵੀ ਆਵਾਜ਼ ਸੁਣਾਈ ਦਿੱਤੀ ਹੈ, ਕੋਈ ਇੱਧਰ ਹੋਇਆ ਕੋਈ?
ਹਾਂਜੀ, ਨਹੀਂ ਸਰ, ਇੱਧਰ ਨਹੀਂ ਕੋਈ ਸੁਣਾਈ ਦਿੱਤੀ।
ਹਾਂ, ਇੱਧਰ ਹਜੇ ਤੱਕ ਬਾਰਡਰ ਤੇ ਸ਼ਾਂਤੀ ਹੈ?
ਹਾਂਜੀ। ਹਾਂਜੀ।
ਬਾਰਡਰ ਤੇ ਸ਼ਾਂਤੀ ਅਜੇ ਤੱਕ?
ਹਾਂ, ਇਹ ਸ਼ਾਂਤੀ ਹੈ ਜੀ, ਕਿਸੇ ਨੇ ਕੋਈ ਸ਼ਾਂਤੀ ਨਹੀਂ।
ਤੇ ਗਾਂਹ ਤੁਸੀਂ ਕੀ ਚਾਹੁੰਦੇ ਹੋ, ਸ਼ਾਂਤੀ ਰਹਿਣੀ ਚਾਹੀਦੀ ਕਿ ਜਾਂ?
ਹਾਂਜੀ, ਸ਼ਾਂਤੀ ਰਹਿਣੀ ਚਾਹੀਦੀ, ਬਹੁਤ ਆਪਣੇ ਪਰਿਵਾਰਾਂ 'ਚ ਬਣੇ ਰਹਿਣਾ ਚਾਹੀਦਾ ਜੀ। ਸ਼ਾਂਤੀ ਚਾਹੁੰਦੇ ਆ।
ਤੇ ਜੇਕਰ ਫੌਜ ਕੋਈ ਸੱਦਾ ਦਿੰਦੀ ਜਾਂ ਬੀਐਸਐਫ ਦਿੰਦੀ ਹੈ ਤੇ ਫਿਰ ਤੁਹਾਨੂੰ ਜਾਣਾ ਪਊ ਇੱਥੋਂ?
ਜਾਣਾ ਪਊ, ਛੋਟੇ ਬੱਚੇ ਜਾਂ ਬਾਕੀ ਫੌਜ ਦੇ ਸਾਥ ਜਾਂ ਪਰਿਵਾਰ ਹੈ, ਕਿੱਥੇ ਛੱਡ ਕੇ ਜਾਵਾਂਗੇ ਜੀ ਆਪਣੇ ਘਰ ਪਰਿਵਾਰ। ਹਾਂਜੀ, ਸ਼ਾਂਤੀ ਚਾਹੁੰਦੇ ਆ ਜੀ।
ਕੀ ਨਾ ਪਊ ਤੇ ਤੇ ਕੀ ਕਹਿਣਾ ਚਾਹੁੰਦੇ ਜਿਹੜਾ ਮਤਲਬ ਹੁਣ ਦੋਵਾਂ ਦੇਸ਼ਾਂ ਦਾ ਤਣਾਅ ਬਣਿਆ?
ਜੈਮਲ ਸਿੰਘ ਜੀ। ਨਹੀਂ ਜੀ, ਜੰਗ ਨਹੀਂ ਲੱਗਣਾ ਚਾਹੀਦਾ। ਸਾਡਾ ਬਹੁਤ ਨੁਕਸਾਨ ਹੋਣਾ। ਜੋ ਜੰਗ ਲੱਗਾ 40 ਸਾਲ ਪਿੱਛੇ ਚਲ ਜਾਏਗਾ।
ਤੁਸੀਂ ਪਹਿਲਾਂ ਕੋਈ ਜੰਗ ਵੇਖੀ ਹੈ?
ਨਹੀਂ ਵੇਖੀ ਨਹੀਂ, ਪਹਿਲੋਂ ਬਜ਼ੁਰਗਾਂ ਵੇਖੀ, ਉਹਨਾਂ ਦੱਸਿਆ ਬੁਰੀ ਹਾਲ ਹੋਈ ਹੈ। ਕਾਰਗਲ ਵੀ ਵੇਖੀ ਆ, ਸਮਾਨ ਸਭ ਟੁੱਟ ਗਿਆ, ਭੱਜ ਗਿਆ, ਕੋਈ ਪੱਲੇ ਨਹੀਂ ਪਿਆ।
ਤੇ ਹੁਣ ਮਤਲਬ ਕਿ ਪਿੰਡ ਦੇ ਵਿੱਚ ਕੋਈ ਲੋਕ ਜਿਹੜੇ ਬੈਠੇ ਸ਼ਾਂਤ?
ਬਿਲਕੁਲ ਠੀਕ ਠਾਕ ਬੈਠਾ ਜੀ, ਕੋਈ ਗੱਲਬਾਤ ਨਹੀਂ।
ਜੇ ਕੋਈ ਮਾਹੌਲ ਉਹੋ ਜਿਹਾ ਬਣਦਾ ਤੇ ਪਿੰਡ ਵਾਲੇ ਕੀ ਕਰਨਗੇ, ਜਾਣਗੇ ਕਿ ਜਾਂ ਫੌਜ ਦਾ ਸਾਥ ਦੇਣਗੇ?
ਜੀ, ਅਸੀਂ ਤੇ ਰਵਾਂਗੇ, ਬੱਚੇ ਘੱਲਾਂਗੇ, ਜਨਾਨੀਆਂ ਘੱਲਾਂਗੇ, ਫੌਜ ਦਾ ਸਾਥ ਦੇਵਾਂਗੇ।
ਫੌਜ ਦਾ ਸਾਥ ਦਿੱਤਾ ਜਾਊ ਪੂਰਾ। ਤੇ ਬਾਕੀ ਸ਼ਾਂਤੀ ਚਾਹੁੰਦੇ ਲੋਕ?
ਹਾਂ, ਸ਼ਾਂਤੀ ਚਾਹੁੰਦੇ ਜੀ ਅਸੀਂ। ਪਨੀਰੀਆਂ ਬੀਜੀਆਂ, ਤੂੜੀ ਸਾਨੂੰ ਨਹੀਂ ਬੰਨ ਦਿੱਤੀ ਤਾਰੋਂ ਅੱਗੇ, ਉਹਨੇ ਨਹੀਂ ਬਣਾਈ, ਥੋੜੀ ਥੋੜੀ ਤੂੜੀ ਬਣ ਰਹੀ ਸਾਡੇ ਕੋਲ, ਕੋਈ ਸ਼ਾਂਤੀ ਆ
ਹੁਣ ਤੱਕ ਕੋਈ ਸਾਰ ਲੈਣ ਵਾਸਤੇ ਆਇਆ ਕੋਈ?
ਨਹੀਂ, ਕੋਈ ਨਹੀਂ, ਕੋਈ ਨਹੀਂ ਆਇਆ।
ਤੇ ਕੀ ਮੰਗ ਕਰਦੇ ਜੇ ਕੋਈ ਤੁਹਾਡਾ ਕੋਈ ਪੁੱਛ ਹੋਣੀ ਚਾਹੀਦੀ ਹੈ?
ਪੁੱਛ ਗਿੱਛ ਤਾਂ ਜੀ ਹੋਣੀ ਚਾਹੀਦੀ ਹੈ, ਜੋ ਸਾਨੂੰ ਆ ਨੁਕਸਾਨ ਹੋਊਗਾ ਤੇ ਸਾਨੂੰ ਸਰਕਾਰ ਨੂੰ ਦੇਣਾ ਹੀ ਚਾਹੀਦਾ। ਗਰੀਬਾਂ ਨੇ ਕਈਆਂ ਨੇ ਕਣਕ ਵੀ ਵੇਚ ਕੇ ਆਪਦੇ ਜਿਹੜੀ ਦੁੰਮਣ ਦੁੰਮਣ ਕਮਾਈ ਆ ਦਿਹਾੜੀਆਂ ਲਾ ਕੇ, ਉਹਨਾਂ ਵੇਚ ਕੇ ਤੇ ਸਮਾਨ ਕੱਢਣਾ, ਉਹਨਾਂ ਵਿਚਾਰਿਆਂ ਖਾਣਾ ਵੀ ਆ।
ਯਾਨੀ ਕਿ ਜਿਹੜੀ ਇਹ ਹਿਲਜੁਲ ਆ ਜਾਂ ਉੱਠਣਾ ਪੈਂਦਾ, ਉਹ ਗਰੀਬ ਬੰਦੇ ਵਾਸਤੇ ਮਾੜੀ ਆ।
ਬਹੁਤ ਗਰੀਬ ਵਾਸਤੇ, ਸਾਰਿਆਂ ਵਾਸਤੇ ਮਾੜੀ ਆ, ਗਰੀਬ ਵਾਸਤੇ ਬਹੁਤੀ ਮਾੜੀ ਆ। ਚੱਲ ਜੇ ਆ ਜ਼ਿਮੀਂਦਾਰ ਹੈ, ਕੋਈ ਪਿੱਛੇ ਚੱਲ ਜੂ, ਕੋਈ ਆਪਦੇ ਦਾਣੇ ਲੈ ਜੂ। ਗਰੀਬ ਨੇ ਤੇ ਵਿਚਾਰੇ ਨੇ ਜਿਹੜੇ ਉਹ ਚਾਰ ਮਣ ਦਾਣੇ ਕਮਾਏ ਉਹ ਵੀ ਵੇਚਤੇ ਤੇ ਪੱਲੇ ਕੀ ਰਹਿਣਾ, ਉਹ ਨਾ ਮਰਿਆ ਨਾ ਜਿੰਦਾ।
ਖਾਲਸਾ ਵਾਹਿਗੁਰੂ ਜੀ ਫਤਿਹ। ਨਾਮ ਆਪਣਾ ਬਲਕਾਰ ਸਿੰਘ ਜੀ।
ਕਿਹੜੇ ਪਿੰਡਾਂ ਤੋਂ ਜਿਹੜਾ ਉੱਠ ਕੇ ਆ ਰਹੇ ਜਿਹੜਾ ਸਮਾਨ ਲੱਦ ਕੇ ਲੈ?
ਇਹ ਜੀ ਗਿੱਲਪੰਨ ਤੋਂ ਆ ਰਹੇ ਆ ਜੀ। ਆ ਗਿੱਲਪੰਨ ਵਾਲਾ ਪਿੰਡ ਆ, ਬੇਰਸੀ ਹੋ ਗਈ ਆ, ਤਾਂ ਕਰਕੇ ਫਿਰ ਜਨਤਾ ਦੀ ਸੇਵਾ ਹੀ ਕਰਨ ਦੇ ਅਸੀਂ ਵੀ।
ਤੇ ਕਿੱਦਾਂ ਮਤਲਬ ਅਲਰਟ ਜਾਰੀ ਕਰ ਦਿੱਤਾ ਗਿਆ? ਆਪ ਡਰ ਹੀ 18 ਆਰਮੀ ਦੇ ਜਵਾਨ ਦੀ?
ਨਹੀਂ ਜੀ ਨਹੀਂ, ਅਜੇ ਉਹਨਾਂ ਦਾ ਕੋਈ ਆਰਡਰ ਨਹੀਂ ਗਾ, ਪਰ ਬਾਕੀ ਆਪਦੀ ਸੇਫਟੀ ਵਾਸਤੇ ਚਲੋ ਬੱਚਿਆਂ ਨੂੰ ਗਾਂਹ ਥੋੜਾ ਬਹੁਤਾ ਖੜਨਾ ਹੀ ਪੈਣਾ। ਹਾਂਜੀ।
ਕਿੰਨੇ ਕੁ ਪਰਿਵਾਰ ਜਿਹੜੇ ਹੁਣ ਤੱਕ ਜਾ ਚੁੱਕੇ ਆ?
ਪਰਿਵਾਰ ਵਾਹਿਗੁਰੂ ਜੀ 15-20 ਤੇ ਚਲੇ ਹੀ ਗਏ ਆ, ਅੱਧੇ ਜ਼ਿਆਦੇ ਉੱਠ ਗਏ ਉਤਰਾ, ਉਹ ਉੱਠੀ ਜਾਂਦੇ ਜੇ।
ਤੇ ਕਿੰਨਾ ਖਤਰਾ ਮਹਿਸੂਸ ਹੋ ਰਿਹਾ ਹੈ?
ਖਤਰਾ ਤੇ ਮਹਿਸੂਸ ਹੋਣ ਡਿਆ, ਪਰ ਬਾਕੀ ਅਸੀਂ ਤਾਂ ਫੌਜ ਦੇ ਨਾਲ ਹੀ ਆ। ਅਸੀਂ ਤਾਂ ਗੱਡੀਆਂ ਵੀ ਲਾਈਆਂ ਸੇਵਾ 'ਚ, ਸੇਵਾ ਕਰਨ ਡਏ ਜਨਤਾ ਦੀ। ਹਾਂਜੀ, ਅਸੀਂ ਤਾਂ ਤੇਲ ਪਵਾਈ ਜਾਓ ਤੇ ਜਦੋਂ ਮਰਜ਼ੀ ਗੇੜੇ ਲਵਾਈ ਜਾਓ।
ਤੁਸੀਂ ਕਿੱਥੇ ਜਾਓਗੇ?
ਹੁਣ ਜ਼ਿਲ੍ਹਾ ਤਰਨਤਾਰਨ ਚੱਲੇ ਜੀ।
ਉਹਦੇ ਰਿਸ਼ਤੇਦਾਰਾਂ ਕੋਲੇ ਕਿ ਜਾਂ ਕੋਈ ਪ੍ਰਬੰਧ ਨਹੀਂ?
ਤੇ ਚੱਲੇ ਤੇ ਰਿਸ਼ਤੇਦਾਰਾਂ ਕੋਲ ਹੀ ਆ, ਔਰ ਬਾਕੀ ਰਿਸ਼ਤੇਦਾਰ ਕਿੰਨਾ ਕੁ ਚਿਰ ਸਾਂਭਣਗੇ?
ਪ੍ਰਸ਼ਾਸਨ ਨੇ ਪ੍ਰਬੰਧ ਕੀਤਾ ਜਿਹੜੇ ਪਰਿਵਾਰ?
ਹਾਂਜੀ, ਉਹ ਤੇ ਆਂਹਦੇ ਕੀਤਾ ਤੇ ਹੈਗਾ, ਵੇਖੋ ਹੁਣ ਜੇ ਤੇ ਗਿਆ ਹੀ ਪਤਾ ਲੱਗੂਗਾ ਜੀ। ਹਾਂਜੀ।
ਫਿਰ ਵਾਪਸ ਹੁਣ ਕਦੋਂ ਕਰੋਗੇ?
ਵਾਪਸੀ ਵੇਖੋ ਜਦੋਂ ਮਾਹੌਲ ਚਾਲ ਠੰਡਾ ਹੋਊਗਾ ਉਦੋਂ ਆ ਜਾਂਗੇ ਜੀ।
ਹੁਣ ਜਿਹੜੇ ਘਰ ਆ ਕਿੰਨੇ ਦੇ ਆਸਰੇ ਛੱਡ ਕੇ ਜਾ ਰਹੇ?
ਇਹ ਆਸਰੇ ਹੁਣ ਰੱਬ ਦੇ ਆਸਰੇ ਹੀ ਆ ਜੀ, ਬਾਬੇ ਨਾਨਕ ਦੇ ਆਸਰੇ ਹੀ ਆ।
ਕੋਈ ਡੰਗਰ ਪੱਠਾ ਜਿਹੜਾ?
ਡੰਗਰ ਪੱਠਾ ਵੇਖੋ ਹੁਣ ਜਿਹੋ ਜਿਹਾ ਮਾਹੌਲ ਚਾਲ ਚੱਲੂਗਾ ਉਤਨਾ ਚੱਲੀ ਜਾਣਾ। ਕੋਈ ਇੱਕ ਦੋ ਜੀ ਰਹਿ ਗਈ ਆ ਘਰਾਂ ਦੇ ਵਿੱਚ ਮਾਲ ਡੰਗਰ ਨੂੰ ਪੱਠਾ ਧੱਕਾ ਪਾਉਣ ਵਾਲੇ, ਬਜ਼ੁਰਗ ਜਿਹੜੇ ਇੱਥੇ ਹੈਗੇ ਆ।
ਕੀ ਲੱਗਦਾ ਵੀ ਕਿਦਾਂ ਦਾ ਮਤਲਬ ਤੁਸੀਂ ਬਾਰਡਰ ਤੇ ਉੱਤੇ ਰਹਿੰਦੇ ਹੋ, ਬਾਰਡਰ ਦੇ ਨਜ਼ਦੀਕ ਰਹਿੰਦੇ ਹੋ, ਤੇ ਕਿਦਾਂ ਦਾ ਲੱਗਦਾ ਵੀ ਕੀ ਵੀ ਲੜਾਈ ਲੱਗ ਸਕਦੀ ਹੈ?
ਹਾਲਾਤ ਕਿਹੋ ਜਿਹੇ ਲੱਗ ਰਹੇ ਆ?
ਅਸੀਂ ਤਾਂ ਕਹਿੰਦੇ ਆ ਵੀ ਚਲੋ ਮਾਹੌਲ ਚਾਲ ਤੇ ਠੀਕ ਹੀ ਰਹਿਣ ਤੇ ਚੰਗਾ ਹੀ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬੇ, ਕਿਹੜਾ ਪਿੰਡ ਆ?
ਆ ਜਾ ਤੂੰ ਵੀ ਇੱਧਰ, ਇਸ ਤਰ੍ਹਾਂ ਹੀ ਆ ਜਾ, ਕਿਸ ਤਰ੍ਹਾਂ ਕੀ ਹੈ। ਨੰਬਰਦਾਰ ਜੀ ਆ ਜਾਓ।
ਹਾਂਜੀ, ਕੀ ਆਪਣਾ ਨਾਂ ਤੇ ਕੀ?
ਅੰਗਰੇਜ਼ ਸਿੰਘ ਜੀ, ਮੈਂਬਰ ਪੰਚਾਇਤ।
ਤੇ ਇੱਥੇ ਹੁਣ ਜਿਵੇਂ ਮਾਹੌਲ ਭਾਰਤ ਪਾਕ ਦਾ ਤਣਾਅ ਵਧਿਆ, ਕਿਹੋ ਜਿਹਾ ਮਾਹੌਲ ਲੱਗ ਰਿਹਾ ਪਿੰਡ ਦੇ ਵਿੱਚ?
ਪਿੰਡ 'ਚ ਅਜੇ ਤੇ ਜੀ ਸੁੱਖ ਸ਼ਾਂਤੀ ਆ। ਅਜੇ ਤਾਂ ਵੇਖੋ ਕਿ ਬੈਠੇ ਆਂ ਆਪੋ ਆਪਣੇ ਆਮ ਰੋਜ਼ ਕੰਮ ਕਰਨ ਡਏ ਆ, ਜਿੱਦਾਂ ਪਹਿਲਾਂ ਕਰਦੇ, ਤੂੜੀ ਤਾੜੀਆਂ ਬਣ ਰਹੀਆਂ।
ਬਾਕੀ ਫੌਜ ਦੀ ਮਤਲਬ ਕਿ ਹਲਚਲ ਕਿਵੇਂ ਆ? ਫੌਜ ਆ ਗਈ ਆ ਇਲਾਕੇ 'ਚ?
ਨਾ, ਫੌਜ ਆਈ ਆ ਜੀ, ਬੈਠੀ ਡਿਫੈਂਸ ਤੇ ਫੌਜ। ਹਾਂ।
ਤੇ ਕੀ ਸਮਝਦੇ ਜਿਹੜਾ ਇਹ ਤਣਾਅ ਬਣਿਆ ਵਾ ਉਹ?
ਇਹ ਜਿਹੜਾ ਤਣਾਅ ਬਣਿਆ ਜੀ, ਇਹ ਗੱਲ ਤੇ ਗਲਤੀ ਆ ਜੀ, ਵੈਸੇ ਨਹੀਂ ਚਾਹੀਦਾ ਇਹ ਕੰਮ ਹੋਣਾ। ਲੜਾਈ ਜਿਹੜਾ ਲੜਾਈ ਦਾ ਤਾਂ ਨਾ ਹੀ ਮਾੜਾ। ਬਾਕੀ ਕਿੱਧਰ ਜਾਵਾਂਗੇ, ਨੁਕਸਾਨ ਬਹੁਤ ਜ਼ਿਆਦਾ ਦੋਵਾਂ ਬੰਨੇ ਹੋਊਗਾ ਜੀ, ਜੇ ਆਪਣਾ ਹੋਊਗਾ ਤੇ ਉਹਨਾਂ ਦਾ ਵੀ ਹੋਊਗਾ।
ਇਸ ਤੋਂ ਪਹਿਲਾਂ ਵੀ ਕੋਈ ਜੰਗ ਵੇਖੀ ਤੁਸੀਂ?
ਇਹ ਜਦੋਂ ਉਦੋਂ ਜੀ ਮੈਨ ਲੱਗੇ ਸੀ, ਆਪਣਾ ਕਾਰਗਿਲ ਹੋਇਆ, ਉਦੋਂ ਵੇਖੀ ਜੀ। ਹਾਂ।
ਕੀ ਸਮਝਦੇ ਵੀ ਜਿਹੜਾ ਜੇ ਇਥੋਂ ਪਿੰਡ ਦੇ ਵਿੱਚ ਲੋਕਾਂ ਨੂੰ ਉੱਠਣਾ ਪੈਂਦਾ ਤੇ ਉਹਦਾ ਖਾਮਿਆਜਾ ਜਿਹੜਾ ਵਾ ਕਿੰਨਾ ਕੁ ਨੁਕਸਾਨ ਲੋਕਾਂ ਨੂੰ ਝੱਲਣਾ ਪੈਂਦਾ?
ਉਹ ਤਾਂ ਜੀ ਲੋਕਾਂ ਨੂੰ ਜਿਹੜੇ ਹੁਣ ਗਰੀਬ ਆ, ਉਹਨਾਂ ਨੂੰ ਤੇ ਕਈਆਂ ਨੂੰ ਦਾਣੇ ਵੇਚ-ਵੇਚ ਕੇ ਆਪਦੇ ਕਿਰਾਏ ਤੇ ਸੰਦ ਕਰ ਕਰਕੇ ਸਮਾਨ ਖੜਨਾ ਪੈਂਦਾ ਜੀ। ਕੋਈ ਟੁੱਟ ਭੱਜ ਜਾਂਦਾ, ਉਹ ਕਿੱਥੋਂ ਦੱਸੋ ਨਾ ਸਰਕਾਰ ਕਿਤੇ ਸਾਰਿਆਂ ਥੋੜਾ ਦੇ ਦਿੰਦੀ ਬਣੇ।
ਤੇ ਜਿਹੜਾ ਖੇਤੀ ਆ ਇੱਧਰ ਵੀ ਕਰਦੇ ਕਿ ਜਾਂ ਤਾਰ ਤੋਂ ਪਾਰ ਵੀ ਹੈਗੀ ਕੋਈ?
ਹੁਣ ਖੇਤੀ ਤਾਰ ਤੋਂ ਪਾਰ ਵੀ ਆ ਜੀ, ਆ ਪਿੱਛੇ ਵੀ ਆ।
ਕਿੰਨੀ ਕੁ ਜ਼ਮੀਨ ਹੈ ਪਿੰਡ ਦੀ?
ਪਿੰਡ ਦੀ ਜ਼ਮੀਨ ਜੀ 3300 ਕਿੱਲਾ ਹੈ।
ਜਿਹੜੀ ਤਾਰ ਤੋਂ ਪਾਰ ਹੈ ਕਿ ਜਾਂ
ਨਹੀਂ ਜੀ, ਨਹੀਂ, ਸਾਰੇ ਪਿੰਡ ਦੀ ਜਿਹੜੀ ਹੈ 3300 ਏਕੜ ਆ।
ਤਾਰ ਤੋਂ ਪਾਰ ਕਿੰਨੀ ਕੁ ਹੈ?
ਤਾਰ ਤੋਂ ਪਾਰ ਜਿਹੜੀ ਆ ਉਹ ਗਿਣ ਲਓ ਵੀ 300-400 ਏਕੜ ਜ਼ਮੀਨ ਜਿਹੜੀ ਤਾਰ ਤੋਂ ਪਾਰ ਹੈਗੀ।
ਹੁਣ ਖੇਤੀ ਕਰਨ ਵਾਸਤੇ ਤੁਸੀਂ ਜਾ ਰਹੇ ਹੋ ਤਾਰੋਂ ਪਾਰ?
ਨਹੀਂ ਜੀ ਨਹੀਂ, ਬੰਦ ਆ, ਤਾਰ ਤੋਂ ਗੇਟ ਬੰਦ ਕੀਤੇ ਆ।
ਕਿੰਨੇ ਦਿਨ ਹੋ ਗਏ ਬੰਦ ਕੀਤੇ?
ਬਾਅਦ ਇਹ 3 ਦਿਨ ਹੋਏ, ਤੂੜੀ ਵੀ ਨਹੀਂ ਬਣੀ, ਇਹ ਬਸ ਕਣਕ ਹੀ ਇਕੱਲੀ ਵੱਢੀ ਆ।
ਹੁਣ ਕੋਈ ਫੌਜ ਵੱਲੋਂ ਜਾਂ ਬੀਐਸਐਫ ਵੱਲੋਂ ਕੋਈ ਪਿੰਡ ਵਾਸੀਆਂ ਨੂੰ ਸੰਦੇਸ਼ ਦਿੱਤਾ ਗਿਆ ਉੱਠਣ ਦਾ ਜਾਂ ਕੋਈ
ਨਹੀਂ, ਅਜੇ ਤੱਕ ਤੇ ਕਿਸੇ ਨੇ ਨਹੀਂ ਦਿੱਤਾ ਜੀ। ਅਜੇ ਤੱਕ ਤੇ ਬਸ ਮਾਹੌਲ ਸ਼ਾਂਤੀ ਹੈ ਜੀ।
ਜੇਕਰ ਕੋਈ ਸੰਦੇਸ਼ ਮਿਲਦਾ ਤੇ ਫਿਰ?
ਫੇਰ ਤੇ ਜਾਣਾ ਹੀ ਪਊਗਾ ਜੀ, ਜਦੋਂ ਫੌਜ ਆਖੂਗੀ ਵੀ ਪਿੱਛੇ ਚੱਲ ਜਾਓ, ਫਿਰ ਬੱਚੇ ਤੇ ਜਨਾਨੀਆਂ ਜਾਣਗੀਆਂ, ਨੌਜਵਾਨ ਰਹਿਣਗੇ ਇੱਥੇ।
ਬਾਕੀ ਜਿਹੜਾ ਤਣਾਅ ਚੱਲ ਰਿਹਾ ਉਹਦੇ ਵਿੱਚ ਕੀ ਸਮਝਦੇ ਕਿ ਮਾਹੌਲ ਸ਼ਾਂਤ ਹੋਣਾ ਚਾਹੀਦਾ ਹੈ?
ਇਹ ਮਾਹੌਲ ਤੇ ਸ਼ਾਂਤ ਹੀ ਹੋਣਾ ਚਾਹੀਦਾ ਜੀ, ਇਹਦੇ ਜੰਗ ਦਾ ਤੇ ਨਾ ਹੀ ਮਾੜਾ। ਇਹ ਕਿੰਨੀਆਂ ਜਾਨਾਂ ਚਲੇ ਜਾਂਦੀਆਂ।
ਤੇ ਇਹ ਕਿੱਧਰ ਨੂੰ ਜਾ ਰਹੇ ਸਮਾਨ ਲੱਦ ਕੇ ਤੁਸੀਂ ਜੀ?
ਅਸੀਂ ਜਾ ਰਹੇ ਲੌਕੇ।
ਕੀ ਤੁਹਾਨੂੰ ਫੌਜ ਨੇ ਉਠਾਇਆ ਜਾਂ ਆਪਣੇ ਆਪ ਤੁਸੀਂ ਉੱਠ ਕੇ ਗਏ?
ਨਹੀਂ, ਉਹਨਾਂ ਵੀ ਆਖਿਆ ਵੀ ਏਦਾਂ ਉਹਦਾ ਬਚਾਅ ਕਰੋ।
ਤੇ ਮਾਲ ਡੰਗਰ ਦਾ ਕਿੱਦਾਂ ਜੀ?
ਮਾਲ ਡੰਗਰ ਕੱਢਿਆ ਕੱਲ੍ਹ ਦਾ ਹੀ।
ਤੇ ਕੋਈ ਸਰਕਾਰ ਨੇ ਜਾਂ ਕਿਸੇ ਨੇ ਤੁਹਾਡੀ ਸਹੂਲਤ ਵਾਸਤੇ ਕੁਛ ਕੀਤਾ ਹੋਵੇ?
ਨਹੀਂ, ਸਹੂਲਤ ਸਾਹਲਤ ਨਹੀਂ ਕੋਈ ਵੀ ਦੱਸੀ ਹਾਲੀ ਤੇ।
ਕੀ ਮੰਗ ਕਰਦੇ ਤੁਸੀਂ?
ਹਾਂ, ਹਾਲੀ ਮੰਗ ਅਸੀਂ ਕਾਹਦੀ ਕਰਨੀ, ਆਪ ਦਾ ਬਚਾਅ ਕਰਨ ਡਏ ਆ।
ਤੇ ਵਾਪਸੀ ਦੀ ਕਦੋਂ ਦੀ ਤੁਹਾਡਾ ਹੈਗਾ?
ਹਾਂ,
ਵਾਪਸੀ ਦਾ ਕਦੋਂ ਦਾ ਹੈ?
ਹੁਣ ਜਦੋਂ ਦਾ ਇੱਥੇ ਠੰਡ ਢੜੋਲਾ ਹੋਊ, ਉਦੋਂ ਪਾਸ ਹੋਊ।
ਇਹ ਕਿੰਨੀ ਕੁ ਵਾਰ ਤੁਸੀਂ ਇੱਥੋਂ ਬਾਰਡਰ ਤੋਂ ਹੀ ਉੱਠ ਕੇ ਆਏ ਜੀ ਇੱਧਰ ਨੂੰ?
ਬੜੀ ਮਤਲਬ 65 ਦਾ ਜੰਗ ਵੀ ਉੱਥੋਂ ਭੱਜੇ, 71 ਦਾ ਵੀ ਭੱਜੇ, ਫੇਰ ਪਤਾ ਨਹੀਂ ਕਿੰਨੀ ਵਾਰ ਨਿਕਲ ਕੇ ਗਏ ਪਿੰਡਾਂ 'ਚ।
ਤੇ ਤੁਹਾਨੂੰ ਲੱਗਦਾ ਕਿ ਜੰਗ ਦਾ ਮਾਹੌਲ ਜਿਹੜਾ ਬਣ ਜਾਏਗਾ?
ਕੀ ਪਤਾ ਹੁਣ ਬਣਦਾ ਤੇ ਫਿਰਦਾ ਤੇ ਹੁਣ ਪਤਾ ਕੋਈ ਨਹੀਂ ਗਾ।
ਦਿਲਬਾਗ ਸਿੰਘ ਨੰਬਰਦਾਰ ਜੀ, ਪਿੰਡ ਡੱਲ।
ਤੇ ਕੀ ਕਹਿਣਾ ਚਾਹੁੰਦੇ ਜਿਹੜਾ ਤਣਾਅ ਬਣਿਆ ਹੈ, ਇਹਦਾ ਮਾਹੌਲ ਹੈ?
ਇਹ ਬਹੁਤ ਜੀ ਘਾਟੇ ਬੰਦਾ ਸਮਾਂ ਆ, ਆਪਦਾ ਜਿਹੜਾ ਪਰਿਵਾਰ 'ਚ ਬੈਠੇ ਲੋਕ ਆ। ਅੱਗੇ ਕਾਰਗਲ ਹੋਣੀ ਬਹੁਤ ਸਾਡਾ ਨੁਕਸਾਨ ਹੋਇਆ। ਸਾਡੇ ਬਾਰਡਰ ਦੇ ਪਿੰਡ ਨੂੰ ਬਹੁਤ ਮਾਰ ਬਣੀ। ਸਾਡੀ ਤਾਰ ਤੋਂ ਜ਼ਮੀਨ ਅੱਗੇ ਆ, ਇਹਦੀ ਕੋਈ ਤੂੜੀ ਵੀ ਨਹੀਂ ਬਣੀ। ਜੋ ਠੇਕੇ ਤੇ ਜ਼ਮੀਨਾਂ ਲਈਆਂ ਉਹਦੇ ਪੈਸੇ ਦਿੱਤੇ, ਬਹੁਤ ਜ਼ਿਆਦਾ ਇਹਦੇ ਚੰਗਾ ਮਾਹੌਲ ਬਣਿਆ ਰਿਹਾ।
ਜਿਵੇਂ ਕਿ pakistan ਵੱਲੋਂ ਜਿਹੜਾ ਬੀਤੀ ਰਾਤ 2 ਦਿਨਾਂ ਤੋਂ ਹਮਲੇ ਕੀਤੇ ਜਾ ਰਹੇ, ਕੋਈ ਇੱਧਰ ਵੀ ਆਵਾਜ਼ ਸੁਣਾਈ ਦਿੱਤੀ ਹੈ, ਕੋਈ ਇੱਧਰ ਹੋਇਆ, ਕੋਈ?
ਹਾਂਜੀ, ਨਹੀਂ ਸਾਰੇ ਇੱਧਰ ਨਹੀਂ ਕੋਈ ਸੁਣਾਈ ਦਿੱਤੀ।
ਹਾਂ, ਇੱਧਰ ਹਜੇ ਤੱਕ ਬਾਰਡਰ ਤੇ ਸ਼ਾਂਤੀ ਹੈ?
ਹਾਂਜੀ। ਹਾਂਜੀ।
ਬਾਰਡਰ ਤੇ ਸ਼ਾਂਤੀ ਹੈ ਅਜੇ ਤੱਕ?
ਹਾਂ, ਇਹ ਸ਼ਾਂਤੀ ਹੈ ਜੀ, ਕਿਸੇ ਨੇ ਕੋਈ ਸ਼ਾਂਤੀ ਨਹੀਂ।
ਤੇ ਗਾਂਹ ਤੁਸੀਂ ਕੀ ਚਾਹੁੰਦੇ ਹੋ, ਸ਼ਾਂਤੀ ਰਹਿਣੀ ਚਾਹੀਦੀ ਕਿ ਜਾਂ?
ਹਾਂਜੀ, ਸ਼ਾਂਤੀ ਰਹਿਣੀ ਚਾਹੀਦੀ, ਬਹੁਤ ਆਪਣੇ ਪਰਿਵਾਰਾਂ 'ਚ ਬਣੇ ਰਹਿਣਾ ਚਾਹੀਦਾ ਜੀ। ਸ਼ਾਂਤੀ ਚਾਹੁੰਦੇ ਆ।
ਤੇ ਜੇਕਰ ਫੌਜ ਕੋਈ ਸੱਦਾ ਦਿੰਦੀ ਜਾਂ ਬੀਐਸਐਫ ਦਿੰਦੀ ਹੈ ਤੇ ਫਿਰ ਤੁਹਾਨੂੰ ਜਾਣਾ ਪਊ ਇੱਥੋਂ?
ਜਾਣਾ ਪਊ, ਛੋਟੇ ਬੱਚੇ ਜਾਂ ਬਾਕੀ ਫੌਜ ਦੇ ਸਾਥ ਜਾਂ ਪਰਿਵਾਰ ਹੈ, ਕਿੱਥੇ ਛੱਡ ਕੇ ਜਾਵਾਂਗੇ ਜੀ ਆਪਣੇ ਘਰ ਪਰਿਵਾਰ। ਹਾਂਜੀ, ਸ਼ਾਂਤੀ ਚਾਹੁੰਦੇ ਆ ਜੀ।
ਕੀ ਨਾ ਪਊ ਤੇ ਤੇ ਕੀ ਕਹਿਣਾ ਚਾਹੁੰਦੇ ਜਿਹੜਾ ਮਤਲਬ ਹੁਣ ਦੋਵਾਂ ਦੇਸ਼ਾਂ ਦਾ ਤਣਾਅ ਬਣਿਆ?
ਜੈਮਲ ਸਿੰਘ ਜੀ। ਨਹੀਂ ਜੀ, ਜੰਗ ਨਹੀਂ ਲੱਗਣਾ ਚਾਹੀਦਾ, ਸਾਡਾ ਬਹੁਤ ਨੁਕਸਾਨ ਹੋਣਾ। ਜੋ ਜੰਗ ਲੱਗਾ 40 ਸਾਲ ਪਿੱਛੇ ਚਲ ਜਾਏਗਾ।
ਤੁਸੀਂ ਪਹਿਲਾਂ ਕੋਈ ਜੰਗ ਵੇਖੀ ਹੈ?
ਨਹੀਂ ਵੇਖੀ ਨਹੀਂ, ਪਹਿਲੋਂ ਬਜ਼ੁਰਗਾਂ ਵੇਖੀ, ਉਹਨਾਂ ਦੱਸਿਆ ਬੁਰੀ ਹਾਲ ਹੋਈ ਹੈ। ਕਾਰਗਲ ਵੀ ਵੇਖੀ ਆ, ਸਮਾਨ ਸਭ ਟੁੱਟ ਗਿਆ, ਭੱਜ ਗਿਆ, ਕੋਈ ਪੱਲੇ ਨਹੀਂ ਪਿਆ।
ਤੇ ਹੁਣ ਮਤਲਬ ਕਿ ਪਿੰਡ ਦੇ ਵਿੱਚ ਕੋਈ ਲੋਕ ਜਿਹੜੇ ਬੈਠੇ ਸ਼ਾਂਤ?
ਬਿਲਕੁਲ ਠੀਕ ਠਾਕ ਬੈਠਾ ਜੀ, ਕੋਈ ਗੱਲਬਾਤ ਨਹੀਂ।
ਜੇ ਕੋਈ ਮਾਹੌਲ ਉਹੋ ਜਿਹਾ ਬਣਦਾ ਤੇ ਪਿੰਡ ਵਾਲੇ ਕੀ ਕਰਨਗੇ, ਜਾਣਗੇ ਕਿ ਜਾਂ ਫੌਜ ਦਾ ਸਾਥ ਦੇਣਗੇ?
ਜੀ, ਅਸੀਂ ਤੇ ਰਵਾਂਗੇ, ਬੱਚੇ ਘੱਲਾਂਗੇ, ਜਨਾਨੀਆਂ ਘੱਲਾਂਗੇ, ਫੌਜ ਦਾ ਸਾਥ ਦੇਵਾਂਗੇ।
ਫੌਜ ਦਾ ਸਾਥ ਦਿੱਤਾ ਜਾਊ ਪੂਰਾ? ਤੇ ਬਾਕੀ ਸ਼ਾਂਤੀ ਚਾਹੁੰਦੇ ਲੋਕ?
ਹਾਂ, ਸ਼ਾਂਤੀ ਚਾਹੁੰਦੇ ਜੀ ਅਸੀਂ। ਪਨੀਰੀਆਂ ਬੀਜੀਆਂ, ਤੂੜੀ ਸਾਨੂੰ ਨਹੀਂ ਬੰਨ ਦਿੱਤੀ ਤਾਰੋਂ ਅੱਗੇ, ਉਹਨੇ ਨਹੀਂ ਬਣਾਈ, ਥੋੜੀ ਥੋੜੀ ਤੂੜੀ ਬਣ ਰਹੀ ਸਾਡੇ ਕੋਲ, ਕੋਈ ਸ਼ਾਂਤੀ ਆ
ਹੁਣ ਤੱਕ ਕੋਈ ਸਾਰ ਲੈਣ ਵਾਸਤੇ ਆਇਆ ਕੋਈ?
ਨਹੀਂ, ਕੋਈ ਨਹੀਂ, ਕੋਈ ਨਹੀਂ ਆਇਆ।
ਤੇ ਕੀ ਮੰਗ ਕਰਦੇ ਜੇ ਕੋਈ ਤੁਹਾਡਾ ਕੋਈ ਪੁੱਛ ਹੋਣੀ ਚਾਹੀਦੀ ਹੈ?
ਪੁੱਛ ਗਿੱਛ ਤਾਂ ਜੀ ਹੋਣੀ ਚਾਹੀਦੀ ਹੈ, ਜੋ ਸਾਨੂੰ ਆ ਨੁਕਸਾਨ ਹੋਊਗਾ ਤੇ ਸਾਨੂੰ ਸਰਕਾਰ ਨੂੰ ਦੇਣਾ ਹੀ ਚਾਹੀਦਾ। ਗਰੀਬਾਂ ਨੇ ਕਈਆਂ ਨੇ ਕਣਕ ਵੀ ਵੇਚ ਕੇ ਆਪਦੇ ਜਿਹੜੀ ਦੁੰਮਣ ਦੁੰਮਣ ਕਮਾਈ ਆ ਦਿਹਾੜੀਆਂ ਲਾ ਕੇ, ਉਹਨਾਂ ਵੇਚ ਕੇ ਤੇ ਸਮਾਨ ਕੱਢਣਾ, ਉਹਨਾਂ ਵਿਚਾਰਿਆਂ ਖਾਣਾ ਵੀ ਆ।
ਯਾਨੀ ਕਿ ਜਿਹੜੀ ਇਹ ਹਿਲਜੁਲ ਆ ਜਾਂ ਉੱਠਣਾ ਪੈਂਦਾ, ਉਹ ਗਰੀਬ ਬੰਦੇ ਵਾਸਤੇ ਮਾੜੀ ਹੈ।
ਬਹੁਤ ਗਰੀਬ ਵਾਸਤੇ, ਸਾਰਿਆਂ ਵਾਸਤੇ ਮਾੜੀ ਹੈ, ਗਰੀਬ ਵਾਸਤੇ ਬਹੁਤੀ ਮਾੜੀ ਆ। ਚੱਲ ਜੇ ਆ ਜ਼ਿਮੀਂਦਾਰ ਹੈ, ਕੋਈ ਪਿੱਛੇ ਚੱਲ ਜੂ, ਕੋਈ ਆਪਦੇ ਦਾਣੇ ਲੈ ਜੂ, ਗਰੀਬ ਨੇ ਤੇ ਵਿਚਾਰੇ ਨੇ ਜਿਹੜੇ ਉਹ ਚਾਰ ਮਣ ਦਾਣੇ ਕਮਾਏ ਉਹ ਵੀ ਵੇਚਤੇ ਤੇ ਪੱਲੇ ਕੀ ਰਹਿਣਾ, ਉਹ ਨਾ ਮਰਿਆ ਨਾ ਜਿੰਦਾ।
ਖਾਲਸਾ ਵਾਹਿਗੁਰੂ ਜੀ ਫਤਿਹ। ਨਾਮ ਆਪਣਾ ਬਲਕਾਰ ਸਿੰਘ ਜੀ।
ਕਿਹੜੇ ਪਿੰਡਾਂ ਤੋਂ ਜਿਹੜਾ ਉੱਠ ਕੇ ਆ ਰਹੇ ਹੋ, ਜਿਹੜਾ ਸਮਾਨ ਲੱਦ ਕੇ ਲਿਆਏ?
ਇਹ ਜੀ ਗਿੱਲਪੰਨ ਤੋਂ ਆ ਰਹੇ ਆ ਜੀ। ਆ ਗਿੱਲਪੰਨ ਵਾਲਾ ਪਿੰਡ ਆ, ਬੇਰਸੀ ਹੋ ਗਈ ਆ, ਤਾਂ ਕਰਕੇ ਫਿਰ ਜਨਤਾ ਦੀ ਸੇਵਾ ਹੀ ਕਰਨ ਦੇ ਅਸੀਂ ਵੀ।
ਤੇ ਕਿੱਦਾਂ ਮਤਲਬ ਅਲਰਟ ਜਾਰੀ ਕਰ ਦਿੱਤਾ ਗਿਆ, ਆਪ ਡਰ ਹੀ 18 ਆਰਮੀ ਦੇ ਜਵਾਨ ਦੀ?
ਨਹੀਂ ਜੀ ਨਹੀਂ, ਅਜੇ ਉਹਨਾਂ ਦਾ ਕੋਈ ਆਰਡਰ ਨਹੀਂ ਗਾ, ਪਰ ਬਾਕੀ ਆਪਦੀ ਸੇਫਟੀ ਵਾਸਤੇ ਚਲੋ ਬੱਚਿਆਂ ਨੂੰ ਗਾਂਹ ਥੋੜਾ ਬਹੁਤਾ ਖੜਨਾ ਹੀ ਪੈਣਾ। ਹਾਂਜੀ। ਤੇ
ਕਿੰਨੇ ਕੁ ਪਰਿਵਾਰ ਜਿਹੜੇ ਹੁਣ ਤੱਕ ਜਾ ਚੁੱਕੇ ਆ?
ਪਰਿਵਾਰ ਵਾਹਿਗੁਰੂ ਜੀ ਕੋਈ 15-20 ਤੇ ਚਲੇ ਹੀ ਗਏ ਆ, ਅੱਧੇ ਜ਼ਿਆਦੇ ਉੱਠ ਗਏ ਉਤਰਾ, ਉਹ ਉੱਠੀ ਜਾਂਦੇ ਜੇ।
ਤੇ ਕਿੰਨਾ ਖਤਰਾ ਮਹਿਸੂਸ ਹੋ ਰਿਹਾ ਹੈ?
ਖਤਰਾ ਤੇ ਮਹਿਸੂਸ ਹੋਣ ਡਿਆ, ਪਰ ਬਾਕੀ ਅਸੀਂ ਤਾਂ ਫੌਜ ਦੇ ਨਾਲ ਹੀ ਆ। ਅਸੀਂ ਤਾਂ ਗੱਡੀਆਂ ਵੀ ਲਾਈਆਂ ਸੇਵਾ 'ਚ, ਸੇਵਾ ਕਰਨ ਡਏ ਜਨਤਾ ਦੀ। ਹਾਂਜੀ, ਅਸੀਂ ਤਾਂ ਤੇਲ ਪਵਾਈ ਜਾਓ ਤੇ ਜਦੋਂ ਮਰਜ਼ੀ ਗੇੜੇ ਲਵਾਈ ਜਾਓ।
ਤੁਸੀਂ ਕਿੱਥੇ ਜਾਓਗੇ? ਸਰਕਾਰ ਥਾਂ ਕਿੱਥੇ ਜਾ ਰਹੇ ਹੋ?
ਹੁਣ ਜ਼ਿਲ੍ਹਾ ਤਰਨਤਾਰਨ ਚੱਲੇ ਜੀ। ਹਾਂਜੀ,
ਉਹਦੇ ਰਿਸ਼ਤੇਦਾਰਾਂ ਕੋਲੇ ਕਿ ਜਾਂ ਕੋਈ ਪ੍ਰਬੰਧ ਨਹੀਂ?
ਤੇ ਚੱਲੇ ਤੇ ਰਿਸ਼ਤੇਦਾਰਾਂ ਕੋਲ ਹੀ ਆ, ਔਰ ਬਾਕੀ ਰਿਸ਼ਤੇਦਾਰ ਕਿੰਨਾ ਕੁ ਚਿਰ ਸਾਂਭਣਗੇ?
ਪ੍ਰਸ਼ਾਸਨ ਨੇ ਪ੍ਰਬੰਧ ਕੀਤਾ ਜਿਹੜੇ ਪਰਿਵਾਰ ਜਾ ਰਹੇ?
ਹਾਂਜੀ, ਉਹ ਤੇ ਆਂਹਦੇ ਕੀਤਾ ਤੇ ਹੈਗਾ, ਵੇਖੋ ਹੁਣ ਜੇ ਤੇ ਗਿਆ ਹੀ ਪਤਾ ਲੱਗੂਗਾ ਜੀ। ਹਾਂਜੀ,
ਫਿਰ ਵਾਪਸ ਹੁਣ ਕਦੋਂ ਕਰੋਗੇ?
ਵਾਪਸੀ ਵੇਖੋ ਜਦੋਂ ਮਾਹੌਲ ਚਾਲ ਠੰਡਾ ਹੋਊਗਾ ਉਦੋਂ ਆ ਜਾਂਗੇ ਜੀ।
ਹੁਣ ਜਿਹੜੇ ਘਰ ਆ ਕਿਹਨਾਂ ਦੇ ਆਸਰੇ ਛੱਡ ਕੇ ਜਾ ਰਹੇ?
ਇਹ ਆਸਰੇ ਹੁਣ ਰੱਬ ਦੇ ਆਸਰੇ ਹੀ ਆ ਜੀ, ਬਾਬੇ ਨਾਨਕ ਦੇ ਆਸਰੇ ਹੀ ਆ।
ਕੋਈ ਡੰਗਰ ਪੱਠਾ ਜਿਹੜਾ?
ਡੰਗਰ ਪੱਠਾ ਵੇਖੋ ਹੁਣ ਜਿਹੋ ਜਿਹਾ ਮਾਹੌਲ ਚਾਲ ਚੱਲੂਗਾ ਉਤਨਾ ਚੱਲੀ ਜਾਣਾ। ਕੋਈ ਇੱਕ ਦੋ ਜੀ ਰਹਿ ਗਈ ਆ ਘਰਾਂ ਦੇ ਵਿੱਚ ਮਾਲ ਡੰਗਰ ਨੂੰ ਪੱਠਾ ਦੱਕਾ ਪਾਉਣ ਵਾਲੇ, ਬਜ਼ੁਰਗ ਜਿਹੜੇ ਇੱਥੇ ਹੈਗੇ ਆ।
ਇਹ ਉਹ ਵੀ ਨਾਲ ਲੈ ਜਾਓ।
ਕੀ ਲੱਗਦਾ ਵੀ ਕਿਦਾਂ ਦਾ ਮਤਲਬ ਤੁਸੀਂ ਬਾਰਡਰ ਤੇ ਉੱਤੇ ਰਹਿੰਦੇ ਹੋ, ਬਾਰਡਰ ਦੇ ਨਜ਼ਦੀਕ ਰਹਿੰਦੇ ਹੋ, ਤੇ ਕਿਦਾਂ ਦਾ ਲੱਗਦਾ ਵੀ ਕੀ ਵੀ ਲੜਾਈ ਲੱਗ ਸਕਦੀ ਹੈ?
ਹਾਲਾਤ ਕਿਹੋ ਜਿਹੇ ਲੱਗ ਰਹੇ ਆ?
ਅਸੀਂ ਤਾਂ ਕਹਿੰਦੇ ਆ ਵੀ ਚਲੋ ਮਾਹੌਲ ਚਾਲ ਤੇ ਠੀਕ ਹੀ ਰਹਿਣ ਤੇ ਚੰਗਾ ਹੀ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਆ ਜਾ ਤੂੰ ਵੀ ਇੱਧਰ, ਇਸ ਤਰ੍ਹਾਂ ਹੀ ਆ ਜਾ, ਕਿਸ ਤਰ੍ਹਾਂ ਕੀ ਹੈ। ਨੰਬਰਦਾਰ ਜੀ ਆ ਜਾਓ।
ਹਾਂਜੀ, ਕੀ ਆਪਣਾ ਨਾਂ ਤੇ ਕੀ?
ਅੰਗਰੇਜ਼ ਸਿੰਘ ਜੀ, ਮੈਂਬਰ ਪੰਚਾਇਤ।
ਇੱਥੇ ਹੁਣ ਜਿਵੇਂ ਮਾਹੌਲ ਭਾਰਤ ਪਾਕ ਦਾ ਤਣਾਅ ਵਧਿਆ, ਕਿਹੋ ਜਿਹਾ ਮਾਹੌਲ ਲੱਗ ਰਿਹਾ ਪਿੰਡ ਦੇ ਵਿੱਚ?
ਪਿੰਡ 'ਚ ਅਜੇ ਤੇ ਜੀ ਸੁੱਖ ਸ਼ਾਂਤੀ ਆ। ਅਜੇ ਤਾਂ ਵੇਖੋ ਕਿ ਬੈਠੇ ਆਂ ਆਪੋ ਆਪਣੇ ਆਮ ਰੋਜ਼ ਕੰਮ ਕਰਨ ਡਏ ਆ ਜਿੱਦਾਂ ਪਹਿਲਾਂ ਕਰਦੇ, ਤੂੜੀ ਤਾੜੀਆਂ ਬਣ ਰਹੀਆਂ।
ਬਾਕੀ ਫੌਜ ਦੀ ਮਤਲਬ ਕਿ ਹਲਚਲ ਕਿਵੇਂ ਆ? ਫੌਜ ਆ ਗਈ ਆ ਇਲਾਕੇ 'ਚ?
ਨਾ, ਫੌਜ ਆਈ ਆ ਜੀ, ਬੈਠੀ ਡਿਫੈਂਸ ਤੇ ਫੌਜ। ਹਾਂ।
ਤੇ ਕੀ ਸਮੇਂ ਜਿਹੜਾ ਇਹ ਤਣਾਅ ਬਣਿਆ ਵਾ ਉਹ?
ਇਹ ਜਿਹੜਾ ਤਣਾਅ ਬਣਿਆ ਜੀ, ਇਹ ਗੱਲ ਤੇ ਗਲਤੀ ਆ ਜੀ, ਵੈਸੇ ਨਹੀਂ ਚਾਹੀਦਾ ਇਹ ਕੰਮ ਹੋਣਾ। ਲੜਾਈ ਜਿਹੜਾ ਲੜਾਈ ਦਾ ਤਾਂ ਨਾਂ ਹੀ ਮਾੜਾ। ਬਾਕੀ ਕਿੱਧਰ ਜਾਵਾਂਗੇ, ਨੁਕਸਾਨ ਬਹੁਤ ਜ਼ਿਆਦਾ ਦੋਵਾਂ ਬੰਨੇ ਹੋਊਗਾ ਜੀ, ਜੇ ਆਪਣਾ ਹੋਊਗਾ ਤੇ ਉਹਨਾਂ ਦਾ ਵੀ ਹੋਊਗਾ।
ਇਸ ਤੋਂ ਪਹਿਲਾਂ ਵੀ ਕੋਈ ਜੰਗ ਵੇਖੀ ਤੁਸੀਂ?
ਇਹ ਜਦੋਂ ਉਦੋਂ ਜੀ ਮੈਨ ਲੱਗੇ ਸੀ, ਆਪਣਾ ਕਾਰਗਿਲ ਹੋਇਆ, ਉਦੋਂ ਵੇਖੀ ਜੀ। ਹਾਂ।
ਕੀ ਸਮਝਦੇ ਵੀ ਜਿਹੜਾ ਜੇ ਇਥੋਂ ਪਿੰਡ ਦੇ ਵਿੱਚ ਲੋਕਾਂ ਨੂੰ ਉੱਠਣਾ ਪੈਂਦਾ ਤੇ ਉਹਦਾ ਖਾਮਿਆਜਾ ਜਿਹੜਾ ਵਾ ਕਿੰਨਾ ਕੁ ਨੁਕਸਾਨ ਲੋਕਾਂ ਨੂੰ ਝੱਲਣਾ ਪੈਂਦਾ?
ਉਹ ਤਾਂ ਜੀ ਲੋਕਾਂ ਨੂੰ ਜਿਹੜੇ ਹੁਣ ਗਰੀਬ ਆ ਉਹਨਾਂ ਨੂੰ ਤੇ ਕਈਆਂ ਨੂੰ ਦਾਣੇ ਵੇਚ-ਵੇਚ ਕੇ ਆਪਦੇ ਕਿਰਾਏ ਤੇ ਸੰਦ ਕਰ ਕਰਕੇ ਸਮਾਨ ਖੜਨਾ ਪੈਂਦਾ ਜੀ। ਕੋਈ ਟੁੱਟ ਭੱਜ ਜਾਂਦਾ, ਉਹ ਕਿੱਥੋਂ ਦੱਸੋ, ਨਾ ਸਰਕਾਰ ਕਿਤੇ ਸਾਰਿਆਂ ਥੋੜਾ ਦੇ ਦਿੰਦੀ ਬਣ।
ਤੇ ਜਿਹੜਾ ਖੇਤੀ ਆ ਇੱਧਰ ਵੀ ਕਰਦੇ ਕਿ ਜਾਂ ਤਾਰ ਤੋਂ ਪਾਰ ਵੀ ਹੈਗੀ ਕੋਈ?
ਖੇਤੀ ਤਾਰ ਤੋਂ ਪਾਰ ਵੀ ਆ ਜੀ, ਆ ਪਿੱਛੇ ਵੀ ਆ।
ਕਿੰਨੀ ਕੁ ਜ਼ਮੀਨ ਹੈ ਪਿੰਡ ਦੀ?
ਪਿੰਡ ਦੀ ਜ਼ਮੀਨ ਜੀ 3300 ਕਿੱਲਾ ਹੈ।
ਜਿਹੜੀ ਤਾਰ ਤੋਂ ਪਾਰ ਹੈ ਕਿ ਜਾਂ
ਨਹੀਂ ਜੀ, ਨਹੀਂ, ਸਾਰੇ ਪਿੰਡ ਦੀ ਜਿਹੜੀ ਹੈ 3300 ਏਕੜ ਆ।
ਤਾਰ ਤੋਂ ਪਾਰ ਕਿੰਨੀ ਕੁ ਹੈ?
ਤਾਰ ਤੋਂ ਪਾਰ ਜਿਹੜੀ ਆ ਉਹ ਗਿਣ ਲਓ ਵੀ 300-400 ਏਕੜ ਜ਼ਮੀਨ ਜਿਹੜੀ ਤਾਰ ਤੋਂ ਪਾਰ ਹੈਗੀ।
ਹੁਣ ਖੇਤੀ ਕਰਨ ਵਾਸਤੇ ਤੁਸੀਂ ਜਾ ਰਹੇ ਹੋ ਤਾਰੋਂ ਪਾਰ?
ਨਹੀਂ ਜੀ ਨਹੀਂ, ਬੰਦ ਆ, ਤਾਰ ਤੋਂ ਗੇਟ ਬੰਦ ਕੀਤੇ ਆ।
ਕਿੰਨੇ ਦਿਨ ਹੋ ਗਏ ਬੰਦ ਕੀਤੇ?
ਬਾਅਦ ਇਹ 3 ਦਿਨ ਹੋਏ, ਤੂੜੀ ਵੀ ਨਹੀਂ ਬਣੀ, ਇਹ ਬਸ ਕਣਕ ਹੀ ਇਕੱਲੀ ਵੱਢੀ ਆ।
ਹੁਣ ਕੋਈ ਫੌਜ ਵੱਲੋਂ ਜਾਂ ਬੀਐਸਐਫ ਵੱਲੋਂ ਕੋਈ ਪਿੰਡ ਵਾਸੀਆਂ ਨੂੰ ਸੰਦੇਸ਼ ਦਿੱਤਾ ਗਿਆ ਉੱਠਣ ਦਾ ਜਾਂ ਕੋਈ?
ਨਹੀਂ, ਅਜੇ ਤੱਕ ਤੇ ਕਿਸੇ ਨੇ ਨਹੀਂ ਦਿੱਤਾ ਜੀ। ਅਜੇ ਤੱਕ ਤੇ ਬਸ ਮਾਹੌਲ ਸ਼ਾਂਤੀ ਹੈ ਜੀ।
ਜੇਕਰ ਕੋਈ ਸੰਦੇਸ਼ ਮਿਲਦਾ ਤੇ ਫਿਰ?
ਫੇਰ ਤੇ ਜਾਣਾ ਹੀ ਪਊਗਾ ਜੀ, ਜਦੋਂ ਫੌਜ ਆਖੂਗੀ ਵੀ ਪਿੱਛੇ ਚੱਲ ਜਾਓ, ਫਿਰ ਬੱਚੇ ਤੇ ਜਨਾਨੀਆਂ ਜਾਣਗੀਆਂ, ਨੌਜਵਾਨ ਰਹਿਣਗੇ ਇੱਥੇ।
ਬਾਕੀ ਜਿਹੜਾ ਤਣਾਅ ਚੱਲ ਰਿਹਾ ਉਹਦੇ ਵਿੱਚ ਕੀ ਸਮਝਦੇ ਕਿ ਮਾਹੌਲ ਸ਼ਾਂਤ ਹੋਣਾ ਚਾਹੀਦਾ ਹੈ?
ਇਹ ਮਾਹੌਲ ਤੇ ਸ਼ਾਂਤ ਹੀ ਹੋਣਾ ਚਾਹੀਦਾ ਜੀ, ਇਹਦੇ ਜੰਗ ਦਾ ਤੇ ਨਾ ਹੀ ਮਾੜਾ, ਇਹ ਕਿੰਨੀਆਂ ਜਾਨਾਂ ਚਲੇ ਜਾਂਦੀਆਂ।